ਮਲੋਟ ਦੇ ਅਧੀਨ ਪੈਂਦੇ ਪਿੰਡ ਦਾਨੇਵਾਲਾ ਦੇ ਰਹਿਣ ਵਾਲੇ ਵਰਿੰਦਰ ਸਿੰਘ ਪੁੱਤਰ ਬੂਟਾ ਸਿੰਘ ਫੌਜੀ, ਜੋ ਕਿ ਫੌਜ ਦੇ ਵਿੱਚ ਨੌਕਰੀ ਕਰਦੇ ਹਨ, ਉਹਨਾਂ ਵੱਲੋਂ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਮੈਂ ਆਧਾਰ ਬੈਂਕ ਬਠਿੰਡਾ ਤੋਂ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਸਾਢੇ ਸਤਾਰਾਂ ਲੱਖ ਰੁਪਏ ਦਾ ਲੋਨ ਲਿਆ ਸੀ ਆਪਣਾ ਮਕਾਨ ਬਣਾਉਣ ਦੇ ਲਈ। ਇਸ ਲੋਨ ਦੀਆਂ ਕਿਸ਼ਤਾਂ ਦੋ ਲੱਖ ਚੁਤਾਲੀ ਹਜ਼ਾਰ ਰੁਪਏ ਮੈਂ ਭਰ ਚੁੱਕਿਆ ਹਾਂ। ਘਰੇਲੂ ਸਮੱਸਿਆਵਾਂ ਕਾਰਨ ਮੈਂ ਆਰਮੀ ਵਿੱਚ ਡਿਊਟੀ 'ਤੇ ਨਹੀਂ ਜਾ ਸਕਿਆ, ਜਿਸ ਕਾਰਨ ਆਰਮੀ ਵਿੱਚ ਮੈਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਮਜਬੂਰੀ ਵਿੱਚ ਮੈਂ ਲੋਨ ਦੀਆਂ ਕਿਸ਼ਤਾਂ ਨਹੀਂ ਭਰ ਸਕਿਆ। ਆਧਾਰ ਬੈਂਕ ਨੇ ਮੇਰੇ ਉੱਪਰ ਕੋਰਟ ਕੇਸ ਕਰਕੇ ਮੇਰੇ ਘਰ ਦੀ ਕੁਰਕੀ ਦਾ ਨੋਟਿਸ ਘਰ ਦੇ ਬਾਹਰ ਮੂਹਰੇ ਨੋਟਿਸ ਲਾ ਦਿੱਤਾ ਕਿ ਉਨੱਤੀ ਜਨਵਰੀ ਨੂੰ ਤੇਰੇ ਘਰ ਦੀ ਕੁਰਕੀ ਕੀਤੀ ਜਾਵੇਗੀ। ਇਨ ਬੈਂਕ ਵਾਲਿਆਂ ਵੱਲੋਂ ਜੋ ਨੋਟਿਸ ਲਗਾਇਆ ਗਿਆ ਹੈ, ਉਸ ਉੱਪਰ ਲਿਖਿਆ ਹੈ। ਮੈਂ ਮੋਤਬਾਰ ਬੰਦਿਆਂ ਨੂੰ ਨਾਲ ਲੈ ਕੇ ਆਧਾਰ ਬੈਂਕ ਬਠਿੰਡਾ ਵਿਖੇ ਗਿਆ ਤਾਂ ਕਿ ਲੋਨ ਦੇ ਪੈਸੇ ਭਰਨ ਬਾਰੇ ਸਮਾਂ ਲੈ ਕੇ ਲੋਨ ਕਲੀਅਰ ਕਰ ਸਕਾਂ, ਪਰ ਆਧਾਰ ਬੈਂਕ ਵਿੱਚ ਸਾਨੂੰ ਬੇਇੱਜ਼ਤ ਕਰਕੇ ਬਿਨਾਂ ਗੱਲ ਕੀਤਿਆਂ ਮੋੜ ਦਿੱਤਾ। ਤਾਂ ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂਆਂ ਦੇ ਧਿਆਨ ਵਿੱਚ ਲਿਆਂਦਾ ਹੈ ਕਿ ਕਿਉਂਕਿ ਮੇਰੇ ਘਰ ਦੇ ਬਾਹਰ ਜੋ ਨੋਟਿਸ ਲੱਗਿਆ ਹੈ, ਉਹ ਉਨੱਤੀ ਤਰੀਕ ਨੂੰ ਮੇਰੇ ਘਰ ਦੀ ਕੁਰਕੀ ਕਰਨ ਲਈ ਕਿਸੇ ਸਮੇਂ ਵੀ ਆ ਸਕਦੇ ਸਨ। ਇਸ ਲਈ ਮੈਂ ਖੇਤ ਮਜ਼ਦੂਰ ਯੂਨੀਅਨ ਦੇ ਆਗੂਆਂ ਨੂੰ ਦੱਸਿਆ ਕਿ ਇਸ ਨਾਲ ਮੇਰੀ ਸਹਾਇਤਾ ਕੀਤੀ ਜਾਵੇ ਤਾਂ ਕਿ ਮੇਰੇ ਘਰ ਦੀ ਕੁਰਕੀ ਨਾ ਹੋ ਪਾਵੇ। ਇਸ ਤੋਂ ਇਲਾਵਾ ਖੇਤ ਮਜ਼ਦੂਰਾਂ ਵੱਲੋਂ ਆਪਣੇ ਯੂਨੀਅਨ ਦੇ ਨਾਲ ਗੱਲਬਾਤ ਕੀਤੀ ਤਾਂ ਇਸ ਸੰਬੰਧੀ ਕੁਰਕੀ ਨੂੰ ਰੋਕਣ ਲਈ ਜ਼ਿਲ੍ਹਾ ਕਨਵੀਨਰ ਗੁਰਜੰਟ ਸਿੰਘ ਸੌਂਕੇ ਦੀ ਅਗਵਾਈ ਵਿੱਚ ਮਜ਼ਦੂਰਾਂ ਦਾ ਇਕੱਠ ਹੋਇਆ। ਇਸ ਸੰਬੰਧੀ ਉਹਨਾਂ ਨੇ ਕੀ ਕਿਹਾ, ਸੁਣਦੇ ਹਾਂ ਜੀ। ਇਸ ਮੌਕੇ ਤੇ ਖੇਤ ਮਜ਼ਦੂਰਾਂ ਵੱਲੋਂ ਘਰ ਦੇ ਬਾਹਰ ਪੰਜਾਬ ਸਰਕਾਰ ਅਤੇ ਆਧਾਰ ਬੈਂਕ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਸੋ ਸੁਣਦੇ ਹਾਂ ਕੀ ਕਹਿੰਦੇ ਨੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਾਈਵੇਟ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਰਿੰਦਰ ਸਿੰਘ ਦੀ ਕੁਰਕੀ ਨੂੰ ਕੁਰਕੀ ਦਾ ਨੋਟਿਸ ਲਾਉਣ ਵਾਲਾ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਰਿੰਦਰ ਸਿੰਘ ਦੀ ਕੁਰਕੀ ਦਾ ਨੋਟਿਸ ਲਵਾਉਣਾ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਕ ਜਣਾ ਠੱਲ ਗਈ ਉਹਨੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਗੁਰਜੰਟ ਸਿੰਘ, ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਅੱਛਾ, ਅੱਜ ਜੋ ਇਹ ਕੀ ਮਸਲਾ ਹੈ ਇੱਥੇ ਜੋ ਤੁਸੀਂ ਇੱਥੇ ਇਕੱਠੇ ਹੋਏ ਹੋ?
ਅੱਜ ਵਰਿੰਦਰ ਸਿੰਘ ਜੋ ਫੌਜ ਦੇ ਵਿੱਚ ਭਰਤੀ ਹੈ, ਜੋ ਫੌਜ ਦੇ ਵਿੱਚ ਭਰਤੀ ਹੈ, ਉਹਦਾ ਆਧਾਰ ਬੈਂਕ ਨੇ ਉਹਦੇ ਬਾਹਰ ਮੂਹਰੇ ਉਹਦੇ ਘਰ ਦੀ ਕੁਰਕੀ ਦਾ ਨੋਟਿਸ ਲਾ- ਲਾਇਆ ਹੋਇਆ ਹੈ।
ਹੂੰ ਹੂੰ ਕੀ ਕਾਰਨ ਜੀ ਨੋਟਿਸ ਲਾਉਣ ਦਾ?
ਜੀ ਕੁਛ ਕਾਰਨਾਂ ਕਰਕੇ ਉਹ ਨੌਕਰੀ ਤੋਂ ਕੇਰਾਂ ਤਿੰਨ ਮਹੀਨਿਆਂ ਲਈ ਸਸਪੈਂਡ ਹੋ ਗਿਆ ਸੀ। ਉਸ ਕਰਕੇ ਉਹਦੀਆਂ ਕਿਸ਼ਤਾਂ ਜਿਹੜੀਆਂ ਬੈਂਕ ਦੀਆਂ ਨਹੀਂ ਸੀ ਭਰੀਆਂ ਗਈਆਂ। ਉਸ ਤੋਂ ਬਾਅਦ ਉਹਨੇ ਦੁਬਾਰਾ ਜੋ ਆਪਦੀ ਨੌਕਰੀ ਜੁਆਇਨ ਕਰੀ ਹੈ, ਉਸ ਕਰਕੇ ਉਹਨੇ ਸਤਾਰਾਂ ਲੱਖ ਰੁਪਈਆ ਇਹਨਾਂ ਤੋਂ ਲੋਨ ਲਿਆ ਸੀ ਘਰ ਵਾਸਤੇ। ਤਾਂ ਉਹਦੇ ਵਿੱਚੋਂ ਹੁਣ ਜਿਹੜੀ ਇਹ ਆਧਾਰ ਬੈਂਕ ਹੈ, ਹੁਣ ਉਹ ਛਪੰਜਾ ਅਠਵੰਜਾ ਲੱਖ ਰੁਪਈਆ ਉਹ ਜਿਹੜਾ ਹੁਣ ਉਹ ਇਹਦੇ ਕੋਲੋਂ ਮੰਗ ਰਹੇ ਆ, ਜੋ ਇਹਦੀ ਪਹੁੰਚ ਤੋਂ ਬਾਹਰ ਹੈ, ਕਿਉਂਕਿ ਇਹਨੇ ਇੱਕ ਹੋਰ ਸਰਕਾਰੀ ਲੋਨ ਲਿਆ ਹੋਇਆ ਹੈ। ਇਹ ਆਪਦੀ ਤਨਖਾਹ 'ਚ ਉਹ ਭਰ ਰਿਹਾ ਹੈ। ਇਹ ਕੁਝ ਸਮਾਂ ਮੰਗਦਾ ਹੈ ਵੀ ਕੁਝ ਸਮੇਂ ਬਾਅਦ ਅਸੀਂ ਤੁਹਾਡਾ ਜਿਹੜਾ ਇਹ ਲੋਨ ਹੈ ਉਹ ਲਾਹ ਦਿਆਂਗੇ। ਉਹ ਵੀ ਜੋ ਨਿਯਮਾਂ ਰਾਹੀਂ ਜਿੰਨਾ ਕਿ ਇਹਦਾ ਵਿਆਜ ਪਹਿਲਾਂ ਦਾ ਤੈਅ ਹੋਇਆ ਸੀ, ਉਸੇ ਵਿਆਜ ਰਾਹੀਂ। ਜੇ ਇਹ ਧੱਕਾ ਕਰਦੇ ਆ ਤਾਂ ਸਾਡੀ ਪੰਜਾਬ ਖੇਤ ਮਜ਼ਦੂਰ ਯੂਨੀਅਨ, ਅਸੀਂ ਇਸ ਪਰਿਵਾਰ ਦੇ ਨਾਲ ਖੜੇ ਆ। ਅਸੀਂ ਇਹ ਪਹਿਲਾਂ ਵੀ ਨਹੀਂ ਕਿਸੇ ਦੀ ਕੁਰਕੀ ਹੋਣ ਦਿੱਤੀ ਤੇ ਹੁਣ ਵੀ ਕਿਸੇ ਪਰਿਵਾਰ ਦੀ ਇਸ ਤਰ੍ਹਾਂ ਨਾਜਾਇਜ਼ ਕੁਰਕੀ ਨਹੀਂ ਹੋਣ ਦੇਵਾਂਗੇ। ਸਾਡੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਸਦਾ ਇਹਨਾਂ ਦੇ ਨਾਲ ਰਹੂਗੀ।
ਹਾਂਜੀ ਤਰਸੇਮ ਜੀ, ਅੱਜ ਕੀ ਮਸਲਾ ਹੈ ਜੋ ਇਸ ਘਰ ਦੇ ਅੱਗੇ ਤੁਸੀਂ ਇਕੱਠ ਕੀਤਾ ਹੈ?
ਅੱਜ ਜੋ ਇਸ ਘਰ ਦਾ ਮਾਲਕ ਵਰਿੰਦਰ ਸਿੰਘ, ਜੋ ਕਿ ਫੌਜੀ ਆ, ਉਸ ਨੇ ਆਪਦੀਆਂ ਘਰੇਲੂ ਲੋੜਾਂ ਵਾਸਤੇ ਬਠਿੰਡੇ ਦਾ ਕੋਈ ਆਧਾਰ ਪ੍ਰਾਈਵੇਟ ਬੈਂਕ ਆ, ਉਹ ਤੋਂ ਸਾਢੇ ਸਤਾਰਾਂ ਲੱਖ ਦਾ ਲੋਨ ਲਿਆ ਹੋਇਆ ਸੀਗਾ। ਕੁਝ ਘਰੇਲੂ ਸਮੱਸਿਆਵਾਂ ਕਾਰਨ ਵਰਿੰਦਰ ਸਿੰਘ ਜਦੋਂ ਡਿਊਟੀ ਤੇ ਨਹੀਂ ਜਾ ਸਕਿਆ ਲਗਾਤਾਰ ਛੇ ਸੱਤ ਮਹੀਨੇ, ਤਾਂ ਡਿਊਟੀ ਵਾਲਿਆਂ ਨੇ ਜਾਂ ਆਰਮੀ ਵਾਲਿਆਂ ਨੇ ਉਹਨੂੰ ਸਸਪੈਂਡ ਕਰ ਦਿੱਤਾ ਸੀ, ਜਿਸ ਦੇ ਕਾਰਨ ਲਗਭਗ ਡੇਢ ਸਾਲ ਬਾਅਦ ਉਹ ਬਹਾਲ ਹੋਇਆ। ਇਹ ਉਸ ਨੇ ਇਸ ਆਧਾਰ ਕੰਪਨੀ ਦੀਆਂ ਲਗਭਗ ਕਿਸ਼ਤਾਂ ਦੇ ਰੂਪ 'ਚ ਦੋ ਲੱਖ ਚੁਤਾਲੀ ਹਜ਼ਾਰ ਰੁਪਇਆ ਭਰਿਆ ਹੋਇਆ ਹੈ। ਪਰ ਕਿਉਂਕਿ ਡਿਊਟੀ ਤੋਂ ਸਸਪੈਂਡ ਸੀ, ਉਸ ਸਮੇਂ ਦੌਰਾਨ ਇੱਕ ਤਰਫਾ ਕੇਸ ਕਰਕੇ ਉਹਨਾਂ ਨੇ ਇਹਦੇ ਘਰ ਦੀ ਕੁਰਕੀ ਲੈਂਦੀ ਹੋਈ ਆ। ਇਦੂੰ ਵੀ ਗਾਂਹ ਨਾਲ ਇਹ ਫਰਾਡ ਕੀਤਾ ਹੋਇਆ, ਉਹਨਾਂ ਸਮੇਂ 'ਚ ਇਹਨੂੰ ਇਹ ਕਿਹਾ ਵੀ ਤੈਨੂੰ ਸਾਢੇ ਸਤਾਰਾਂ ਲੱਖ ਦਾ ਲੋਨ ਆ, ਤੂੰ ਦਸ ਸਾਲਾਂ ਵਿੱਚ ਦੀ ਭਰ ਲੈਣਾ। ਹੁਣ ਜਿੱਦੇ ਸਟੇਟਮੈਂਟ ਕਢਾਈ, ਉਹਦੇ ਪਤਾ ਲੱਗਿਆ ਵੀ ਵੀਹ ਸਾਲਾਂ ਦੇ ਵਿੱਚ ਦੀ ਉਹਨਾਂ ਨੇ ਅਠਵੰਜਾ ਲੱਖ ਤਿੱਗਣਾ ਜਿਹੜਾ ਲੋਨ, ਜਿਹੜਾ ਕਿਤੇ ਵੀ ਕਿਸੇ ਵੀ ਕਾਨੂੰਨ 'ਚ ਨਹੀਂ ਲਿਖਿਆ, ਵੀ ਕਿਵੇਂ ਪ੍ਰਾਈਵੇਟ ਕੰਪਨੀਆਂ ਲੁੱਟ ਕਰਦੀਆਂ, ਅਠਵੰਜਾ ਲੱਖ ਭਰਾਉਣ ਨੂੰ ਫਿਰਦੇ ਆ ਇਹਦੇ ਤੋਂ।
ਤੇ ਉਹਦਾ ਇਹ ਆ, ਉਹਨੇ ਕੁਝ ਘਰੇਲੂ ਲੋੜਾਂ ਕਰਕੇ ਆਪਦੇ ਮਹਿਕਮੇ ਤੋਂ ਆਪਦੀ ਤਨਖਾਹ ਤੇ ਲੋਨ ਲਿਆ ਸੀਗਾ। ਉਧਰ ਉਹਦੀਆਂ ਕਿਸ਼ਤਾਂ ਕੱਟੀਆਂ ਜਾ ਰਹੀਆਂ, ਜਿਹਦੇ ਕਰਕੇ ਉਹਨੂੰ ਮਸਾਂ ਉਹਦੀ ਤਨਖਾਹ ਦੇ ਵਿੱਚੋਂ ਵੀ ਦਸ ਹਜ਼ਾਰ ਮਸਾਂ ਮਿਲਦਾ, ਜਿਹੜਾ ਉਹਦੇ ਨਾਲ ਉਹਦਾ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਏ। ਉਹ ਇਹ ਮੰਗ ਕਰਦਾ ਕਿ ਜਿੰਨਾ ਚਿਰ ਉਹਦਾ ਤਨਖਾਹ ਵਾਲਾ ਲੋਨ ਨਹੀਂ ਖਤਮ ਹੋ ਜਾਂਦਾ, ਓਨਾ ਚਿਰ ਦਾ ਉਹਨੂੰ ਸਮਾਂ ਦਿੱਤਾ ਜਾਵੇ ਤੇ ਫਿਰ ਉਹ ਜਿਹੜਾ ਕੋਈ ਲੋਨ ਬਚਦਾ ਏ ਜਾਇਜ਼ ਜਾਇਜ਼, ਕਿਉਂਕਿ ਜਿਹੜਾ ਤਿੱਗਣਾ ਮੰਗਦੇ ਆ ਤਾਂ ਕਿਸੇ ਹਾਲਤ 'ਚ ਵੀ ਨਾ ਉਹ ਭਰ ਸਕਦਾ ਤੇ ਨਾ ਅਸੀਂ ਉਹਨੂੰ ਭਰਨ ਵਾਸਤੇ ਕਹਿ ਸਕਦੇ ਹਾਂ। ਅਸੀਂ ਇਹਦਾ ਵਿਰੋਧ ਕਰਾਂਗੇ ਜਿਹੜਾ ਤਿੱਗਣਾ ਭਰਾ ਰਹੇ ਆ। ਸੋ ਪਰ ਕੰਪਨੀ ਉਹਨੂੰ ਸਮਾਂ ਨਹੀਂ ਦੇ ਰਹੀ। ਉਦੋਂ ਤਿੱਗਣਾ ਲੋਨ ਕਹਿੰਦੇ ਆ ਵੀ ਜੇ ਤੂੰ ਸਾਲ ਲੈਣਾ ਤਾਂ ਅਠਵੰਜਾ ਲੱਖ ਇਕੱਠਾ ਲਵਾਂਗੇ। ਇਸ ਵਾਸਤੇ ਜਿਹੜੀ ਉਹਦੇ ਘਰ।